ਆ ਦਿੱਲੀ ਦਾ ਇੱਕ ਬੱਚਾ ਹੈ, ਚਲੋ ਇਸੇ ਦਰਬਾਰ ਦੀ ਹੱਡ ਬੀਤੀ ਹੈ। ਨੌਂ ਵਜੇ ਉਹਦਾ ਨੇਮ ਹੈ, ਨੌਂ ਵਜੇ ਉਹਨੇ ਸੀਸਗੰਜ ਸਾਹਿਬ ਪਹੁੰਚਣਾ ਪਹੁੰਚਣਾ। ਪਿਆਰ ਹੈ ਆਪਣਾ, ਸਾਰਾ ਦਿਨ ਕੰਮ ਕਰਦਾ, ਦੁਕਾਨ ਤੋਂ ਹੀ ਇੱਥੇ ਆ ਜਾਂਦਾ, ਨੌਂ ਵਜੇ ਪੂਰਾ ਉਹਨੇ ਟਿੱਚ ਪਹੁੰਚਣਾ ਇੱਥੇ। ਕਹਿੰਦਾ ਵੀਰ ਜੀ, ਇੱਕ ਦਿਨ ਮੈਂ ਵੀਹ ਮਿੰਟ ਪਹਿਲੇ ਪਹੁੰਚ ਗਿਆ ਅੱਠ ਚਾਲੀ ਤੇ। ਆ ਥੱਲੇ ਜੋੜੇ ਘਰ ਖੜਾ ਤੇ ਕਹਿੰਦੇ ਮੇਰੇ ਨਾ ਮਨ 'ਚ ਲੜਾਈ ਹੋ ਗਈ। ਇੱਕ ਮਨ ਕਹਿੰਦਾ ਹਜੇ ਵੀਹ ਮਿੰਟ ਪਏ ਨੇ ਉੱਤੇ ਜਾਣ ਨੂੰ, ਭੁੱਖ ਵੀ ਬੜੀ ਲੱਗੀ ਹੋਈ ਹੈ, ਹਲਦੀਰਾਮ ਤੇ ਚਲਾ ਜਾ, ਦੋ ਸਮੋਸੇ ਖਾ ਲੈ, ਫਿਰ ਚਲਾ ਜਾਈਂ ਉੱਤੇ ਨੌਂ ਵਜੇ। ਤੇ ਦੂਸਰਾ ਮਨ ਕਹਿੰਦਾ ਨਹੀਂ, ਜੇ ਤੈਨੂੰ ਮਹਾਰਾਜ ਨੇ ਵੀਹ ਮਿੰਟ ਦਿੱਤੇ ਨੇ ਤੇ ਸੰਗਤਾਂ ਦੇ ਜੋੜਿਆਂ ਦੀ ਸੇਵਾ ਕਰ ਲੈ। ਮਨ ਲੜ ਰਹੇ ਨੇ ਹੁਣ। ਇੱਕ ਪਾਸੇ ਸਵੇਰੇ ਦਾ ਕੰਮ ਤੇ ਨਿਕਲਿਆ ਹੋਇਆ, ਪੇਟ ਕਹਿ ਰਿਹਾ ਦੋ ਸਮੋਸੇ ਖਵਾ ਦੇ ਹਲਦੀਰਾਮ ਤੋਂ, ਥੋੜੀ ਰੱਜ ਪੈ ਜਾਏਗੀ, ਨੌਂ ਵਜੇ ਚਲਾ ਜਾਈਂ ਉੱਤੇ। ਦੂਸਰਾ ਮਨ ਕਹਿੰਦਾ ਨਹੀਂ, ਵੀਹ ਮਿੰਟ ਮਹਾਰਾਜ ਨੇ ਦਿੱਤੇ ਨੇ ਤੇ ਸੰਗਤਾਂ ਦੇ ਜੋੜੇ ਝਾੜ ਲੈ। ਕਹਿੰਦਾ ਮੈਂ ਹਲਦੀਰਾਮ ਨੂੰ ਸਮੋਸਿਆਂ ਨੂੰ ਪਾਸੇ ਰੱਖਤਾ, ਮੈਂ ਜੋੜੇ ਘਰ ਚਲਾ ਗਿਆ। ਪੰਜ ਸੱਤ ਜੋੜੇ ਲਏ, ਸੰਗਤਾਂ ਦੇ ਸੇਵਾ ਕੀਤੀ। ਹਜੇ ਨੌਂ ਵੱਜਣ ਨੂੰ ਦੋ ਮਿੰਟ ਸੀ, ਮੈਂ ਖਿੜਕੀ ਤੇ ਖੜਾ, ਇੱਕ ਸਰਦਾਰ ਜੀ ਆਏ ਤੇ ਐਡਾ ਵੱਡਾ ਥੈਲਾ ਹਲਦੀਰਾਮ ਦਾ ਮੈਨੂੰ ਫੜਾ ਕੇ ਕਹਿੰਦੇ, ਬੇਟਾ ਇਹਦੇ ਵਿੱਚ ਨਾ ਸਮੋਸੇ ਨੇ।
ਸਤਿ ਸ੍ਰੀ ਅਕਾਲ।
ਆ ਸੁਣ ਲਿਓ ਜੈਕਾਰਾ, ਫਿਰ ਛੱਡਿਓ ਤਗੜਾ, ਮਹਾਰਾਜ ਕਿੰਨੀ ਨੇੜੇ ਹੋ ਕੇ ਸੁਣਦੇ। ਕਹਿੰਦੇ ਅਖੀਰਲਾ ਜੋੜਾ ਨੌਂ ਵੱਜਣ ਨੂੰ ਦੋ ਮਿੰਟ ਸੀ, ਇੱਕ ਸਰਦਾਰ ਜੀ ਆਏ ਤੇ ਮੈਨੂੰ ਥੈਲਾ ਦਿੱਤਾ, ਕਹਿੰਦੇ ਬੇਟਾ ਇਹਦੇ ਵਿੱਚ ਹਲਦੀਰਾਮ ਦੇ ਸਮੋਸੇ ਨੇ, ਜਿੰਨੀ ਸੰਗਤ ਅੰਦਰ ਜੋੜਿਆਂ ਦੀ ਸੇਵਾ ਕਰੀ ਸਾਰਿਆਂ ਨੂੰ ਦੋ ਦੋ ਸਮੋਸੇ ਦੇ ਦੇ। ਕਹਿੰਦੇ ਜਦੋਂ ਮੈਂ ਸੇਵਾਦਾਰ ਨੂੰ ਫੜਾਇਆ, ਉਹਨੇ ਦੋ ਦੋ ਸਮੋਸੇ ਸਾਰਿਆਂ ਨੂੰ ਦਿੱਤੇ। ਜਦੋਂ ਮੇਰੇ ਹੱਥ 'ਚ ਆਏ ਤੇ ਮੇਰੀ ਅੱਖਾਂ 'ਚੋਂ ਪਾਣੀ ਨਿਕਲ ਗਿਆ। ਮਹਾਰਾਜ ਮੈਂ ਇੱਛਾ ਰੱਖੀ ਸੀ ਦੋ ਸਮੋਸੇ ਹਲਦੀਰਾਮ ਤੋਂ ਖਾ ਕੇ ਫਿਰ ਉੱਤੇ ਚਲਾ ਜਾਵਾਂ, ਮੈਂ ਤੇਰੀ ਸੇਵਾ ਨੂੰ ਪਹਿਲ ਦਿੱਤੀ, ਤੂੰ ਸਮੋਸੇ ਵੀ ਦੋ ਹੀ ਭੇਜੇ ਤੇ ਭੇਜੇ ਵੀ ਹਲਦੀਰਾਮ ਦੇ।
ਸਤਿ ਸ੍ਰੀ ਅਕਾਲ।
ਫਿਰ ਕਹਿੰਦਾ ਮੈਨੂੰ ਨਹੀਂ ਭੇਜੇ, ਮੈਨੂੰ ਹੀ ਨਹੀਂ ਭੇਜੇ, ਸਾਰੇ ਜੋੜੇ ਘਰ ਦੀ ਸੰਗਤ ਜਿਹੜੀ ਸੇਵਾ ਕਰੀ, ਕਹਿੰਦੇ ਸਭ ਨੂੰ ਹੀ ਰਜਾਤਾ ਤੂੰ। ਇੰਨਾ ਪਿਆਰ ਕਰਦਾ ਜੇ, ਤੁਹਾਡੀ ਦਿਲ ਦੀ ਬੁੱਝਦਾ ਜੇ। ਇੱਥੇ ਆ ਕੇ ਤੇ ਕੁਝ ਵੀ ਨਾ ਬੋਲੋ, ਇੱਥੇ ਤੇ ਤੁਸੀਂ ਚੁੱਪ ਵੀ ਰਹੋਗੇ ਨਾ, ਤੁਹਾਡੀ ਚੁੱਪ ਨੂੰ ਵੀ ਸਮਝ ਆਏਗੀ। ਮੇਰਾ ਪੁੱਤ ਆਇਆ ਅੱਜ ਬੋਲਦਾ ਕੁਛ ਨਹੀਂ, ਇਹਨੂੰ ਕਿਹੜੀ ਟੈਨਸ਼ਨ ਹੈ, ਕੀ ਪਰੇਸ਼ਾਨੀ, ਕੀ ਫਿਕਰ ਹੈ ਇਹਨੂੰ। ਦੁਨੀਆ ਦੇ ਲੋਕਾਂ ਅੱਗੇ ਬੋਲੋਗੇ, ਤੁਹਾਡੇ ਬੋਲੇ ਨੂੰ ਸੁਣ ਕੇ ਪਤਾ ਨਹੀਂ ਕਦਰ ਪਾਉਣ ਕਿ ਨਾ ਪਾਉਣ, ਇਹ ਬੜੀ ਕਦਰ ਪਾਉਂਦੇ ਜੀ, ਇੰਨੀ ਕਦਰ ਪਾਉਂਦੇ ਜੇ। ਬਸ ਤੂੰ ਇਹ ਇਸ ਘਰ ਨਾਲ ਜੁੜੇ ਰਹੋਗੇ, ਤੁਹਾਨੂੰ ਕਦੀ ਇਸ ਘਰ ਦੀ ਦਵਾਈ ਰਿਐਕਸ਼ਨ ਨਹੀਂ ਕਰੇਗੀ।
ਸਤਿ ਸ੍ਰੀ ਅਕਾਲ।
ਬਸ ਇਹ ਸ਼ਰਤ ਹੈ ਕਿ ਸਿੱਧਾ ਇਹਦੇ ਨਾਲ ਹੀ ਜੁੜੋ, ਇਹਦੇ ਨਾਲ ਹੀ ਸਿੱਧਾ ਕਨੈਕਸ਼ਨ ਜੋੜੋ ਆਪਣਾ। ਕਿਸੇ ਤੇ ਆਸ ਨਾ ਰੱਖੋ, ਬਸ ਇਹਦੇ ਤੇ ਆਸ ਰੱਖੋ। ਮੈਂ ਤੇਰੇ ਘਰ ਦਾ ਭਿਖਾਰੀ ਤੇ ਤੂੰ ਮੇਰਾ ਦਾਤਾ, ਮੇਰੀ ਝੋਲੀਆਂ ਭਰਨ ਵਾਲਾ। ਇੰਨਾ ਭਰ ਦਿੰਦਾ ਜੇ, ਇੰਨਾ ਭਰ ਦਿੰਦਾ ਜੇ, ਦਿੰਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਗਏ।